ਤੁਸੀਂ ਫਿਲਮ ਦੇਖ ਕੇ ਆਏ ਹੋ ਭਾਜੀ? ਆ ਜਾਓ ਭਾਜੀ ਇੱਕ ਮਿੰਟ। ਇਹ ਤੁਹਾਡੀ ਗੁੜੀਆ ਨੇ ਤੁਹਾਡੇ ਨਾਲ ਬਹਿ ਕੇ ਦੇਖੀ। ਕਿੰਨੀਆਂ ਫਿਲਮਾਂ ਐਸੀਆਂ ਨੇ ਜਿਹੜੀਆਂ ਤੁਸੀਂ ਡਰਦੇ ਹੋ ਕਿ ਬੱਚਿਆਂ ਨਾਲ ਬਹਿ ਕੇ ਨਹੀਂ ਦੇਖਣੀਆਂ ਚਾਹੀਦੀਆਂ, ਹਨਾ? ਕਹਿੰਦੇ ਆਇਆ ਵੀ ਇਹਦੇ ਕਹਿਣ ਤੇ ਹੀ ਆ ਮੈਂ ਗੁੜੀਆ ਦੇ। ਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਬੱਚੀ ਨੇ ਕੋਈ ਚੰਗੀ ਚੀਜ਼ ਦੇਖੀ ਅੱਜ, ਹਨਾ? ਕਿੰਨੀਆਂ ਕੁ ਫਿਲਮਾਂ ਅੱਜ ਕੱਲ੍ਹ ਲੱਗਦੀਆਂ ਜਿਹੜੀਆਂ ਇਦਾਂ ਅਸੀਂ ਆਪਣੀ ਧੀ ਨੂੰ ਨਾਲ ਚੁੱਕ ਕੇ ਲਿਆ ਸਕਦੇ ਹਾਂ, ਕੁੱਛੜ ਜੇ ਪੁੱਤ ਨੂੰ ਨਾਲ ਬਿਠਾ ਕੇ ਦਿਖਾ ਸਕਦੇ ਹਾਂ? ਕਿੰਨੀਆਂ ਕੁ ਫਿਲਮਾਂ ਆਉਂਦੀਆਂ ਜਿਹਦੇ ਨਾਲ ਅਸੀਂ ਬਾਪੂ ਜੀ ਦੇ ਨਾਲ ਬਹਿ ਕੇ ਦੇਖ ਸਕਦੇ ਹਾਂ?
ਲੱਗਦਾ ਕੰਧਾਂ ਟੁੱਟ ਜਾਣਗੀਆਂ ਜਿਹੜੀਆਂ ਘਰਾਂ 'ਚ ਕੱਢੀਆਂ ਹੋਈਆਂ ਨੇ।
ਨਹੀਂ, ਘਰਾਂ ਦੀਆਂ ਤੇ ਇੱਕ ਅੱਧੇ ਘੰਟੇ 'ਚ ਟੁੱਟ ਜਾਂਦੀਆਂ ਜੀ। ਇਹ ਜੋ ਮੈਸੇਜ ਲੋਕਾਂ ਨੂੰ ਦਿੰਦੀ ਹੈ, ਬੱਚਿਆਂ ਨੂੰ, ਯੂਥ ਨੂੰ, ਪਰਿਵਾਰਾਂ ਨੂੰ ਜੋੜਨ ਦਾ, ਦਿਲਾਂ ਦੀਆਂ ਕੰਧਾਂ ਤੋੜਨੀਆਂ ਔਖੀਆਂ ਨੇ, ਇਹ ਫਿਲਮ ਦਿਲਾਂ ਦੀਆਂ ਕੰਧਾਂ ਤੋੜ ਰਹੀ ਹੈ।
ਬਿਲਕੁਲ ਤੁਹਾਡੇ ਵਾਲੀ ਚੇਅਰ ਆ ਜੀ ਜਿਹੜੀ ਤੇ ਤੁਸੀਂ ਫਿਲਮ,
ਮੈਂ ਤਾਂ ਆਪ ਕਹਿੰਦਾ, ਮੈਂ ਤਾਂ ਆਪ ਫਿਲਮ 'ਚ ਸਾਰੀ ਸਾਰੀ ਫਿਲਮ 'ਚ ਇਹਦੇ ਤੇ ਬੈਠਾ, ਸੋ ਮੇਰੇ ਕੋਲ ਤਾਂ ਬਹੁਤ ਬੜਾ ਐਕਸਪੀਰੀਅੰਸ ਹੈ ਜੀ ਇਹਦਾ। ਖੈਰ ਮੈਂ ਤਾਂ ਐਕਟਿੰਗ ਕੀਤੀ ਹੈ, ਪਰ ਤੁਸੀਂ ਤਾਂ ਲਾਈਫ ਦੇ ਵਿੱਚ ਉਹ ਹੰਢਾ ਰਹੇ ਹੋ।
ਇਹ ਰੀਅਲ ਤੇ ਰੀਅਲ ਲਾਈਫ ਇਕੱਠੀਆਂ ਹੋ ਗਈਆਂ ਜੀ।
ਇਕੱਠੀਆਂ ਹੋ ਗਈਆਂ। ਇਹ ਮੈਂ ਕਹਿੰਦਾ ਜ਼ਿੰਦਗੀ ਜਿੰਦਾਬਾਦ, ਇਹ ਨਾਰਾ ਇੱਥੇ।
ਹੁਣ ਲੁਧਿਆਣਾ ਦੇ ਵਿੱਚ ਅਰਦਾਸ ਸਰਬੱਤ ਦੇ ਭਲੇ ਦੀ ਸਟਾਰ ਕਾਸਟ ਪਹੁੰਚੀ ਹੋਈ ਹੈ। ਘੁੱਗੀ ਜੀ ਸਿਨੇਮਾ ਵਿਜ਼ਿਟ ਕਰ ਰਹੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਸਿਨੇਮਾ ਵਿਜ਼ਿਟ ਕਰ ਰਹੇ ਹੋ, ਲੋਕਾਂ ਦਾ ਪਿਆਰ ਕਿਵੇਂ ਲੱਗ ਰਿਹਾ ਅੱਜ?
ਦੇਖੋ, ਅਸੀਂ ਜਦੋਂ ਲਾਈਵ ਸਟੇਜ ਸ਼ੋਜ਼ ਕਰਦੇ ਹਾਂ, ਸਾਨੂੰ ਲਾਈਵ ਰਿਸਪਾਂਸ ਪਤਾ ਲੱਗਦਾ ਆਡੀਅੰਸ ਦਾ, ਹਨਾ? ਤੇ ਇਹੋ ਜਿਹੀ ਫਿਲਮ ਕਰਕੇ ਸਾਡਾ ਵੀ ਮਨ ਕਰਦਾ ਹੁੰਦਾ ਕਿ ਲਾਈਵ ਲੋਕਾਂ ਦਾ ਰਿਐਕਸ਼ਨ ਦੇਖੀਏ ਕਿਵੇਂ ਦਾ। ਸਿਨੇਮਾ ਵਿਜ਼ਿਟ ਕਰਨ ਦਾ ਸਾਨੂੰ ਇਹ ਫਾਇਦਾ ਹੁੰਦਾ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਜੋ ਸੋਚ ਕੇ ਅਸੀਂ ਮਿਹਨਤ ਕੀਤੀ, ਜੋ ਸੋਚ ਕੇ ਜੋ ਪ੍ਰੋਡਕਟ ਅਸੀਂ ਬਣਾਇਆ, ਉਹ ਉਸੇ ਤਰ੍ਹਾਂ ਡਿਲੀਵਰ ਹੋਇਆ, ਆਡੀਅੰਸ ਦੀ ਰੂਹ ਤੱਕ ਪਹੁੰਚਿਆ। ਬਸ ਉਹ ਦੇਖ ਕੇ ਮਜ਼ਾ ਆਉਂਦਾ ਤੇ ਜੋ ਲੋਕਾਂ ਦਾ ਉਤਸ਼ਾਹ, ਪਿਆਰ, ਚਾਅ, ਮੁਹੱਬਤ ਦੇਖ ਕੇ ਜੋ ਸਕੂਨ ਮਿਲਿਆ, ਬਿਆਨ ਨਹੀਂ ਕੀਤਾ ਜਾ ਸਕਦਾ।
ਜਿਵੇਂ ਡਰਾਈਵਰ ਦੇ ਨਾਲ ਗੁਰਮੁਖ ਸਿੰਘ ਬੈਠਾ ਲੋਕਾਂ ਨੂੰ ਸਮਝਾ ਰਿਹਾ, ਹਰ ਇੱਕ ਦੀ ਜ਼ਿੰਦਗੀ 'ਚ ਲੱਗਦਾ ਕੋਈ ਇਦਾਂ ਦਾ ਗੁਰਮੁਖ ਸਿੰਘ ਹੋਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਭਟਕਣ ਦੇ ਵਿੱਚ ਅਸੀਂ ਆਪਣਾ ਆਪ ਗਵਾ ਲਿਆ ਹੈ।
ਬਿਲਕੁਲ, ਇਸ ਤੋਂ ਬਿਨਾਂ ਇੱਕ ਮੈਨੂੰ ਗੁਰਮੁਖ ਸਿੰਘ ਨੂੰ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਮੈਂਟੋਰ ਕਹਿ ਦਿਓ ਜਾਂ ਇੱਕ ਤੁਹਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਕਦੀ ਦਿਸ਼ਾ ਨਿਰਦੇਸ਼ ਦੇਣ ਵਾਸਤੇ ਇਨਸਾਨ ਆਉਂਦਾ ਹੁੰਦਾ, ਤੇ ਕਈਆਂ ਦੀ ਜ਼ਿੰਦਗੀ 'ਚ ਉਹ ਆਉਂਦੇ ਨੇ ਬੜੀ ਜਲਦੀ, ਕਈਆਂ ਦੇ ਲੇਟ ਆਉਂਦੇ, ਕਈਆਂ ਦੇ ਨਹੀਂ ਵੀ ਆਉਂਦੇ, ਪਰ ਇਦਾਂ ਦੀ ਫਿਲਮ ਜਿਹੜੀ ਹੈ ਨਾ, ਉਹ ਵੀ ਗੁਰਮੁਖ ਸਿੰਘ ਬਣ ਕੇ ਤੁਹਾਡਾ ਸਾਥ ਦੇ ਸਕਦੀ ਹੈ ਸਾਰੀ ਜ਼ਿੰਦਗੀ।
ਤੇ ਆਖਰੀ ਜਿਹਾ ਸਵਾਲ ਹੈ, ਮਤਲਬ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਹਜੇ ਨਹੀਂ ਦੇਖੀ, ਤਾਂ ਤੁਹਾਡਾ ਜਦੋਂ ਸਿਨੇਮਾ ਵਿਜ਼ਿਟ ਕਰਨਗੇ, ਅਰਦਾਸ ਹੋ ਰਹੀ ਹੈ ਜਿਹੜੀ ਭਾਵਪੂਰਨ, ਹਨਾ?
ਬਿਲਕੁਲ ਜੀ, ਬੇਨਤੀ ਹੈ ਕਿ ਇਹ ਉਹੋ ਜਿਹਾ ਕੰਟੈਂਟ ਹੈ ਜਿਹੜਾ ਤੁਹਾਡੇ ਬੱਚਿਆਂ ਨੂੰ ਜ਼ਰੂਰ ਦੇਖਣਾ ਚਾਹੀਦਾ, ਕਿਉਂਕਿ ਤੁਹਾਡੇ ਬੱਚੇ ਉਹ ਚੀਜ਼ਾਂ ਦੇਖ ਰਹੇ ਨੇ ਜਿਹੜੀਆਂ ਉਹਨਾਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ, ਬਟ ਫਿਰ ਵੀ ਉਹਨਾਂ ਦੇ ਫੋਨਾਂ 'ਚ ਡਿਲੀਵਰ ਹੋ ਰਹੀਆਂ ਨੇ, ਸਭ ਨੈੱਟ 'ਤੇ ਪਿਆ। ਪਰ ਜੋ ਕੰਟੈਂਟ ਉਹਨਾਂ ਨੂੰ ਦੇਖਣਾ ਚਾਹੀਦਾ, ਜਿਹਦੇ ਨਾਲ ਉਹਨਾਂ ਦੀ ਕਿਰਦਾਰ ਦੀ ਬੁਲੰਦੀ ਉਹਨਾਂ ਨੂੰ ਮਿਲ ਸਕਦੀ ਹੈ, ਉਹਨਾਂ ਦੇ ਕਿਰਦਾਰ ਬਣ ਸਕਦੇ ਨੇ, ਉਹ ਆਪਣੀਆਂ ਜੜ੍ਹਾਂ ਨਾਲ, ਤੁਹਾਡੇ ਨਾਲ, ਪਰਿਵਾਰ ਦੇ ਨਾਲ, ਅਖਲਾਕ ਦੇ ਨਾਲ ਜੁੜ ਸਕਦੇ ਨੇ, ਉਹ ਕੰਟੈਂਟ ਉਹਨਾਂ ਨੂੰ ਨਾ ਦਿਖਾਉਣਾ ਤੁਹਾਡੀ ਗਲਤੀ ਹੈ। ਇਹ ਦਿਖਾ ਕੇ ਹੁਣ ਭਾਈ ਸਾਹਿਬ, ਤੁਸੀਂ ਫਿਲਮ ਦੇਖ ਕੇ ਆਏ ਹੋ ਭਾਜੀ? ਆ ਜਾਓ ਭਾਜੀ ਇੱਕ ਮਿੰਟ। ਇਹ ਤੁਹਾਡੀ ਗੁੜੀਆ ਨੇ ਤੁਹਾਡੇ ਨਾਲ ਬਹਿ ਕੇ ਦੇਖੀ। ਕਿੰਨੀਆਂ ਫਿਲਮਾਂ ਐਸੀਆਂ ਨੇ ਜਿਹੜੀਆਂ ਤੁਸੀਂ ਡਰਦੇ ਹੋ ਕਿ ਬੱਚਿਆਂ ਨਾਲ ਬਹਿ ਕੇ ਨਹੀਂ ਦੇਖਣੀਆਂ ਚਾਹੀਦੀਆਂ, ਹਨਾ? ਤੇ ਤੁਹਾਡਾ ਦਿਲ ਕਰ ਰਿਹਾ ਸੀ ਕਿ ਇਹ ਬੱਚੀ ਅੱਜ ਇਹਨੂੰ ਭਾਵੇਂ ਘੱਟ ਸਮਝ ਆਈ। ਉਹੀ ਕਹਿੰਦੇ, ਅੱਛਾ ਵਾਹ, ਕਹਿੰਦੇ ਆਇਆ ਵੀ ਇਹਦੇ ਕਹਿਣ ਤੇ ਹੀ ਆ ਮੈਂ ਗੁੜੀਆ ਦੇ। ਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਬੱਚੀ ਨੇ ਕੋਈ ਚੰਗੀ ਚੀਜ਼ ਦੇਖੀ ਅੱਜ, ਹਨਾ?
ਕਿਉਂਕਿ ਫਿਲਮ ਦੇ ਵਿੱਚ ਉਹ ਕੁੜੀ ਵਾਲਾ ਮੈਸੇਜ ਵੀ ਆ ਉਹ ਜਿਹੜਾ।
ਉਹ ਕਿੰਨੀਆਂ ਕੁ ਫਿਲਮਾਂ ਅੱਜ ਕੱਲ੍ਹ ਲੱਗਦੀਆਂ ਜਿਹੜੀਆਂ ਇਦਾਂ ਅਸੀਂ ਆਪਣੀ ਧੀ ਨੂੰ ਨਾਲ ਚੁੱਕ ਕੇ ਲਿਆ ਸਕਦੇ ਹਾਂ, ਕੁੱਛੜ ਜੇ ਪੁੱਤ ਨੂੰ ਨਾਲ ਬਿਠਾ ਕੇ ਦਿਖਾ ਸਕਦੇ ਹਾਂ। ਕਿੰਨੀਆਂ ਕੁ ਫਿਲਮਾਂ ਆਉਂਦੀਆਂ ਜਿਹਦੇ ਨਾਲ ਅਸੀਂ ਬਾਪੂ ਜੀ ਦੇ ਨਾਲ ਬਹਿ ਕੇ ਦੇਖ ਸਕਦੇ ਹਾਂ। ਇਹ ਕੰਟੈਂਟ ਮਿਸ ਕਰਨ ਵਾਲਾ ਨਹੀਂ, ਸੋ ਜ਼ਰੂਰ ਆਓ, ਸਾਰੇ ਦੇਖੋ, ਆਨੰਦ ਲਓ ਇਸ ਫਿਲਮ ਦਾ।
ਲੱਗਦਾ ਜੀ ਮਤਲਬ ਉਹਨਾਂ ਦੀਆਂ ਅੱਖਾਂ ਵੀ ਨਮ ਹੋਣਗੀਆਂ ਜਿਹੜੇ ਅੱਜ ਆਏ ਤਾਂ ਮਾਪਿਆਂ ਦੇ ਨਾਲ ਹੋਣਗੇ, ਪਰ ਕਿਤੇ ਨਾ ਕਿਤੇ ਆਪਸ ਦੇ ਵਿੱਚ ਜਿਹੜੀ ਖਿੱਟਪਿੱਟ ਹੋ ਜਾਂਦੀ ਹੈ ਉਹਨੂੰ ਮਹਿਸੂਸ ਕਰਨਗੇ।
ਨਹੀਂ ਨਾ, ਮੈਂ ਕਹਿੰਦਾ ਜੀ ਜਿਹੜੇ ਹੁਣ ਘਰੋਂ ਦੋ ਗੱਡੀਆਂ 'ਚ ਆਏ ਹੋਣਗੇ ਨਾ, ਮੰਮੀ ਪਾਪਾ ਉਹ ਗੱਡੀ 'ਚ ਚੱਲੇ ਆ ਤੇ ਮੈਂ ਤੇ ਵਾਈਫ ਇੱਧਰ ਬੱਚਿਆਂ ਨਾਲ ਬੈਠੇ ਆ। ਹੁਣ ਵਾਪਸੀ ਫਿਲਮ ਦੇਖਣ ਤੋਂ ਬਾਅਦ ਕਹਿਣਗੇ ਵੀ ਇਦਾਂ ਵੀ ਮੰਮੀ ਪਾਪਾ ਮੇਰੇ ਨਾਲ ਬਹਿ ਜਾਂਦੇ, ਤੂੰ ਗੱਡੀ ਚਲਾ, ਬੱਚਿਆਂ ਨੂੰ ਲੈ ਕੇ ਉੱਧਰ ਚਲੇ ਜਾ, ਮੈਂ ਮੰਮੀ ਪਾਪਾ ਨਾਲ ਬਹਿ ਕੇ ਜਾਂਦਾ।
ਲੱਗਦਾ ਕੰਧਾਂ ਟੁੱਟ ਜਾਣਗੀਆਂ ਜਿਹੜੀਆਂ ਘਰਾਂ 'ਚ ਕੱਢੀਆਂ ਹੋਈਆਂ ਨੇ।
ਨਹੀਂ, ਘਰਾਂ ਦੀਆਂ ਤੇ ਇੱਕ ਅੱਧੇ ਘੰਟੇ 'ਚ ਟੁੱਟ ਜਾਂਦੀਆਂ ਜੀ, ਦਿਲਾਂ ਦੀਆਂ ਕੰਧਾਂ ਤੋੜਨੀਆਂ ਔਖੀਆਂ ਨੇ। ਇਹ ਫਿਲਮ ਦਿਲਾਂ ਦੀਆਂ ਕੰਧਾਂ ਤੋੜ ਰਹੀ ਹੈ।
ਧੰਨਵਾਦ ਜੀ। ਰੌਣੀ ਭਾਜੀ, ਕੀ ਕਹਿਣਾ ਚਾਹੋਗੇ? ਕਦੇ ਉਹ ਸਿਨੇਮਾ ਵੀ ਹੁੰਦਾ ਸੀ ਜਦੋਂ ਤੁਸੀਂ ਵੇਟ ਕਰਦੇ ਹੁੰਦੇ ਸੀ ਹਨਾ ਵੀ ਆਡੀਅੰਸ ਆਵੇ, ਤਾਂ ਅੱਜ ਇਸ ਤਰ੍ਹਾਂ ਦੀ ਫਿਲਮ ਲਈ ਆਡੀਅੰਸ ਆ ਜਿਹੜੀ ਹੈ ਨਾ ਪੂਰਾ ਭਰਿਆ ਹੋਇਆ ਜਿਹੜਾ ਸਿਨੇਮਾ ਹਾਲ, ਕੀ ਕਹਿਣਾ ਚਾਹੋਗੇ?
ਇਹ ਨਾ ਸਮੇਂ ਦੇ ਹਾਣ ਦੀ ਫਿਲਮ ਹੈ, ਸਾਡੇ ਸਮੇਂ ਨੂੰ ਇਹਨਾਂ ਫਿਲਮਾਂ ਦੀ ਲੋੜ ਹੈ।
ਜੀ
ਸੋ ਇਸ ਕਰਕੇ ਜਿਹੜੀ ਸਮੇਂ ਦੀ ਹਾਣ ਦੀ ਫਿਲਮ ਹੋਵੇ, ਉਹ ਜ਼ਰੂਰ ਫਿਲਮ ਦੇਖਣੀ ਚਾਹੀਦੀ ਹੈ। ਖਾਸ ਕਰਕੇ ਬੱਚਿਆਂ ਦੀ ਬੌਂਡਿੰਗ ਦੀ ਫਿਲਮ ਹੈ ਕਿ ਬੱਚੇ ਰਿਸ਼ਤਿਆਂ ਨੂੰ ਕਿਵੇਂ ਸਮਝਣ। ਬਹੁਤ ਸਾਰੀਆਂ ਚੀਜ਼ਾਂ ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਸਮਝਾ ਸਕਦੇ, ਲਿਖ ਕੇ ਨਹੀਂ ਸਮਝਾ ਸਕਦੇ, ਉਹ ਅਹਿਸਾਸ ਕੀਤੀਆਂ ਜਾ ਸਕਦੀਆਂ।
ਜੀ
ਜਦੋਂ ਇੱਕ ਬੱਚਾ ਆਪਣੇ ਪੇਰੈਂਟਸ ਨਾਲ ਬਹਿ ਕੇ ਫਿਲਮ ਦੇਖਦਾ, ਉਹ ਅਹਿਸਾਸ ਕਰਦਾ ਕਿ ਪੇਰੈਂਟਸ ਦੀ ਕੀ ਅਹਿਮੀਅਤ ਹੈ।
ਜੀ ਬਿਲਕੁਲ
ਤੇ ਪੇਰੈਂਟਸ ਵੀ ਅਹਿਮੀਅਤ ਫੀਲ ਕਰਦੇ ਨੇ ਕਿ ਬੱਚਿਆਂ ਨੂੰ ਅਸੀਂ ਕਿੰਨਾ ਟਾਈਮ ਦੇਣਾ ਸੀ, ਅਸੀਂ ਉਹ ਟਾਈਮ ਨਹੀਂ ਦੇ ਪਾਏ, ਉਹ ਮੋਬਾਈਲਾਂ ਤੇ ਖਰਚ ਕਰਤਾ, ਹੋਰ ਪਾਸੇ ਖਰਚ ਕਰਤਾ। ਜਿਹੜੀਆਂ ਚੀਜ਼ਾਂ ਮੋਰਲ ਵੈਲਿਊ ਜ਼ਿੰਦਗੀ ਦੀਆਂ ਅਸੀਂ ਬੱਚਿਆਂ ਨੂੰ ਨਹੀਂ ਸਿਖਾ ਸਕੇ, ਉਹ ਫਿਲਮ ਸਿਖਾਉਂਦੀ ਹੈ, ਇਕੱਠੇ ਬਹਿ ਕੇ ਸਿੱਖਦੇ ਆ।
ਬਿਲਕੁਲ।
ਇਹ ਤੋਂ ਵੱਡੀ ਵੱਡੀ ਗੱਲ ਕੀ ਹੋ ਸਕਦੀ ਹੈ?
ਪਰ ਅੱਜ ਕੱਲ੍ਹ ਇਹ ਕਿ ਹਰ ਇੱਕ ਨਾ ਬੱਚੇ ਜਿਹੜੇ ਨਵੀਂ ਜਨਰੇਸ਼ਨ ਆ, ਇਹ ਕਹਿੰਦੀ ਮੰਮੀ ਤੁਹਾਨੂੰ ਕੀ ਪਤਾ, ਡੈਡੀ ਤੁਹਾਨੂੰ ਕੀ ਪਤਾ।
ਉਹੀ ਗੱਲ ਹੈ ਕਿ ਪੇਰੈਂਟਸ ਨੂੰ ਲੱਗਦਾ ਕਿ ਮੈਂ ਸਾਰਾ ਕੁਝ ਬੱਚਿਆਂ ਤੇ ਨਿਛਾਵਰ ਕਰਤਾ, ਪਰ ਜਦੋਂ ਬੱਚੇ ਬੜੇ ਹੁੰਦੇ ਨੇ, ਬੱਚੇ ਇਹ ਕਹਿੰਦੇ ਨੇ ਕਿ ਤੁਹਾਨੂੰ ਕੀ ਪਤਾ ਇਹ ਗੱਲ ਦਾ। ਸੋ ਉਸੇ ਗੱਲ ਦਾ ਅਹਿਸਾਸ ਕਰਾਉਂਦੀ ਹੈ ਫਿਲਮ ਕਿ ਉਹ ਦੱਸਦੀ ਹੈ ਕਿ ਪੇਰੈਂਟਸ ਨੂੰ ਕੀ ਪਤਾ ਹੈ, ਕਿਉਂਕਿ ਜਿਵੇਂ ਉਹ ਕਹਿੰਦੇ ਨੇ ਫਲਾਣਾ ਤਾਂ ਉਹਦਾ ਵੀ ਬਾਪ ਹੈ, ਉਹ ਤੁਹਾਡਾ ਬਾਪ ਹੁੰਦਾ ਹੈ ਜਿਹੜਾ ਤੁਹਾਨੂੰ ਇੱਥੇ ਤੱਕ ਲੈ ਕੇ ਆਇਆ, ਜਿਹਨੇ ਤੁਹਾਨੂੰ ਐਡਾ ਵੱਡਾ ਕੀਤਾ।
ਬਿਲਕੁਲ ਬਿਲਕੁਲ
ਉਹ ਤੁਹਾਡੀ ਮਾਂ ਹੈ ਜਿਹਨੇ ਜੰਮਣ ਪੀੜਾ ਸਹੀ, ਜਿਹਨੇ ਤੁਹਾਨੂੰ ਪਾਲਣ ਪੋਸ਼ਣ, ਜਿਹਨੇ ਤੁਹਾਨੂੰ ਤੁਰਨਾ ਸਿਖਾਇਆ, ਰੋਟੀ ਖਾਣੀ ਸਿਖਾਈ, ਤੇ ਅੱਜ ਉਹਨੇ ਆਪਣਾ ਰੰਗ ਰੂਪ, ਆਪਣੇ ਸਾਰੇ ਚਾਅ ਮਾਰ ਲਏ ਤੁਹਾਡੇ ਕਰਕੇ, ਤੇ ਅੱਜ ਤੁਸੀਂ ਉਹਨੂੰ ਕਹਿ ਦਿੰਦੇ ਹੋ ਵੀ ਤੈਨੂੰ ਕੀ ਪਤਾ।
ਬਿਲਕੁਲ।
ਉਸੇ ਗੱਲ ਦਾ ਅਹਿਸਾਸ ਕਰਾਉਂਦੀ ਹੈ ਫਿਲਮ ਕਿ ਪੇਰੈਂਟਸ ਤੁਸੀਂ ਜਿੰਨਾ ਮਰਜ਼ੀ ਵੱਡਾ ਹੋ ਜਾਏ, ਬੁੱਢਾ ਹੋ ਜਾਏ, ਪਰ ਉਹ ਪੇਰੈਂਟਸ ਹੀ ਰਹਿੰਦਾ।
ਆਖਰੀ ਸਵਾਲ ਆ, ਕੀ ਕਹਿਣਾ ਚਾਹੋਗੇ? ਅੱਜ ਨਾ ਸਿਨੇਮੇ ਦੀ ਖੂਬਸੂਰਤੀ ਹੈ ਕਿ ਜਿੰਨੀਆਂ ਵੀ ਫਿਲਮਾਂ ਆ ਰਹੀਆਂ, ਸਭ ਜਿਹੜੇ ਕਲਾਕਾਰ ਨੇ ਪੱਗਾਂ ਬੰਨ੍ਹ ਕੇ ਨਜ਼ਰ ਆ ਰਹੇ ਨੇ। ਹੁਣ ਬੈਕ ਟੂ ਬੈਕ ਜਿੰਨੀਆਂ ਵੀ ਫਿਲਮਾਂ ਦੀ ਗੱਲ ਕਰੀਏ ਇਹ ਤੋਂ ਪਿੱਛੇ ਵੀ ਹੈ ਨਾ, ਤਾਂ ਉਹ ਰੰਗ ਬਹੁਤ ਮਿਸਿੰਗ ਸੀ ਜਿਹੜਾ ਹੁਣ ਦੁਬਾਰਾ ਆਇਆ। ਹਰ ਇੱਕ ਕਲਾਕਾਰ ਉਹ ਪੱਗ ਸਜਾਉਣੀ ਸ਼ਾਨ ਸਮਝਦਾ।
ਮੈਂ ਨਾ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ। ਤੁਸੀਂ ਦੇਖੋ ਸਾਰੀਆਂ ਫਿਲਮਾਂ ਇਹੋ ਜਿਹੀ ਬਣਨਗੀਆਂ, ਪਰ ਜਦੋਂ ਲੋਕ ਸ਼ਿਕਾਇਤ ਤਾਂ ਕਰਦੇ ਨੇ ਕਿ ਤੁਸੀਂ ਚੁਟਕਲਿਆਂ ਦੀ ਫਿਲਮ ਬਣਾਉਂਦੇ ਹੋ, ਪਰ ਚੁਟਕਲਿਆਂ ਦੀ ਫਿਲਮ ਸਭ ਤੋਂ ਵੱਧ ਦੇਖਦੇ ਨੇ। ਇਸ ਕਰਕੇ ਫਿਰ ਬਿਜ਼ਨਸਮੈਨ ਜਿਹੜਾ ਬੰਦਾ ਪੈਸੇ ਲਾ ਰਿਹਾ, ਉਹਨੂੰ ਤਾਂ ਇਹ ਲੱਗਦਾ ਨਾ ਕਿ ਮੈਨੂੰ ਉਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਹੈ। ਸੋ ਇਸ ਕਰਕੇ ਫੈਮਿਲੀਜ਼ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਫਿਲਮਾਂ ਵੱਲ ਤਵੱਜੋ ਦਿਓ ਜਿਹੜੀਆਂ ਤੁਹਾਡੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਦੇ ਰਹੀਆਂ, ਜਿਹੜੀਆਂ ਤੁਹਾਡੀ ਲਾਈਫ ਚੇਂਜ ਕਰ ਰਹੀਆਂ। ਤੁਸੀਂ ਉਹਨਾਂ ਫਿਲਮਾਂ ਨੂੰ ਤਵੱਜੋ ਦਿਓ, ਉੱਥੇ ਸਿਨੇਮਾ ਲੈ ਕੇ ਆਓ। ਹੁਣ ਜੇ 80 ਸਾਲ ਦਾ ਬੰਦਾ ਫਿਲਮ ਦੇਖਦਾ, ਉਹਨੂੰ ਲੱਗਦਾ ਕਿ ਅਰਦਾਸ ਸਰਬੱਤ ਦੇ ਭਲੇ ਦੀ ਮੇਰੀ ਫਿਲਮ ਹੈ।
ਜੀ ਬਿਲਕੁਲ
50 ਸਾਲ ਦੇ ਬੰਦੇ ਨੂੰ ਲੱਗਦਾ ਮੇਰੀ ਫਿਲਮ ਹੈ, 25 ਸਾਲ ਦੀ ਸਾਡੀ ਧੀ ਨੂੰ ਲੱਗਦਾ ਮੇਰੀ ਫਿਲਮ ਹੈ, 10 ਸਾਲ ਦੇ ਬੱਚੇ ਨੂੰ ਲੱਗਦਾ ਮੇਰੀ ਫਿਲਮ ਹੈ। ਸੋ ਇਸ ਕਰਕੇ ਤੁਹਾਡੀ ਲਾਈਫ ਦੀ ਕਹਾਣੀ ਹੈ, ਤੁਹਾਨੂੰ ਲੱਗਣਾ ਚਾਹੀਦਾ ਕਿ ਮੇਰੀ ਫਿਲਮ ਹੈ। ਤੁਸੀਂ ਇਹਨੂੰ ਆਪਣੀ ਫਿਲਮ ਸਮਝ ਕੇ ਦੇਖੋ। ਜੇ ਕਿਸੇ ਨੂੰ ਨਹੀਂ ਪਸੰਦ ਆਉਂਦੀ, ਮੈਂ ਕਹਿੰਦਾ ਅਸੀਂ ਪੈਸੇ ਵਾਪਸ ਕਰ ਸਕਦੇ ਹਾਂ, ਸਾਨੂੰ ਦੱਸੇ ਕਿ ਇਹ 'ਚ ਫਲਾਣੀ ਚੀਜ਼ ਗਲਤ ਸੀਗੀ।
ਸੋ ਇਸ ਕਰਕੇ ਮੈਂ ਆਪਣੀ ਜ਼ਿੰਦਗੀ ਜਿੰਨੀਆਂ 170 ਫਿਲਮਾਂ ਦੇ ਕਰੀਬ ਕੀਤੀਆਂ, ਮੈਂ ਅੱਜ ਤੱਕ ਇਹੋ ਜਿਹੀ ਫਿਲਮ ਨਾ ਕਰੀ ਨਾ ਦੇਖੀ ਹੈ।
ਬਿਲਕੁਲ
ਸੋ ਇਸ ਕਰਕੇ ਸਾਨੂੰ ਜੋ ਮਿਹਨਤ ਨਾਲ ਮਿਲਣਾ ਸੀ, ਉਹ ਕਿੱਦਾਂ ਮਿਲ ਗਿਆ।
ਬਿਲਕੁਲ ਬਿਲਕੁਲ
ਆਹ ਸਾਨੂੰ ਲੱਗਦਾ ਕਿ ਸਾਡੀ ਲਾਈਫ ਦਾ ਸੁਨਹਿਰਾ ਪਲ ਹੈ। ਅਸੀਂ ਜਦੋਂ ਜੇ ਸਾਨੂੰ ਕੁਦਰਤ ਨੇ ਉਮਰ ਦਿੱਤੀ 80 85 ਸਾਲ ਦੀ, ਅਸੀਂ ਵੈਲਿਊਏਟ ਕਰਾਂਗੇ ਜ਼ਿੰਦਗੀ 'ਚ ਚੰਗਾ ਕੀ ਕੀਤਾ, ਤਾਂ ਸਾਡੇ ਹਿੱਸੇ ਇਹ ਆਊਗਾ ਕਿ ਤੁਸੀਂ ਅਰਦਾਸ ਵਰਗੀ ਸੀਰੀਜ਼ ਨਾਲ ਜੁੜੇ, ਤੁਸੀਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਤੁਸੀਂ ਉਹ ਫਿਲਮ ਦਾ ਹਿੱਸਾ ਬਣਿਓ।
ਬਿਲਕੁਲ, ਕੀ ਬਾਤ।
ਸੋ ਕੰਮ ਬਹੁਤ ਸਾਰਾ ਕਰਾਂਗੇ ਅੱਗੇ, ਹੋਰ ਪਤਾ ਨਹੀਂ ਕਿਹੋ ਜਿਹਾ ਕੰਮ ਸਾਡੇ ਹਿੱਸੇ ਆਊਗਾ, ਪਰ ਇਹੋ ਜਿਹਾ ਕੰਮ ਕਦੇ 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 ਜ਼ਿੰਦਗੀ ਹਿੱਸੇ ਆਉਂਦਾ, ਸਾਡੇ ਹਿੱਸੇ ਆਇਆ। ਇਸ ਕਰਕੇ ਅਸੀਂ ਬੇਨਤੀ ਕਰਨ ਪਹੁੰਚੇ ਹਾਂ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਭੈਣਾਂ ਨੂੰ, ਆਪਣੇ ਵੱਡਿਆਂ ਨੂੰ ਕਿ ਕਿਰਪਾ ਕਰਕੇ ਫੈਮਿਲੀ ਨਾਲ ਫਿਲਮ ਜ਼ਰੂਰ ਦੇਖੋ ਇੱਕ ਵਾਰ।
ਇਹ ਕੀ ਕਹਿਣਾ ਚਾਹੋਗੇ ਜਦੋਂ ਇਸ ਤਰ੍ਹਾਂ ਦੇ ਵੀ ਵਿਊਅਰ ਆਉਂਦੇ ਨੇ ਦੇਖ?
ਬਹੁਤ ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਦੇ ਅੰਦਰ ਕੁਝ ਸਿੱਖਣ ਦੀ ਇੱਛਾ ਹੁੰਦੀ ਹੈ, ਕੁਝ ਸਿੱਖਣ ਦਾ ਮਾਦਾ ਹੁੰਦਾ, ਉਹਨਾਂ ਨੂੰ ਲੱਗਦਾ ਕਿ ਜੇ ਕੋਈ ਚੰਗੀ ਗੱਲ ਕਰਦਾ, ਉਹ ਅਸੀਂ ਚਾਹੇ ਔਖੇ ਜਾਈਏ ਚਾਹੇ ਸੌਖੇ ਜਾਈਏ, ਅਸੀਂ ਉਹ ਦੇਖਣੀ ਜਾਂ ਕੋਈ ਸੁਣਨੀ ਹੈ ਗੱਲ। ਸੋ ਬਹੁਤ thank you ਜੀ, ਤੁਸੀਂ ਆਏ ਹੋ, ਬਹੁਤ ਚੰਗਾ ਲੱਗਿਆ।
ਇਹ ਬਿਲਕੁਲ ਤੁਹਾਡੇ ਵਾਲੀ ਚੇਅਰ ਆ ਜੀ ਜਿਹੜੀ ਤੇ ਤੁਸੀਂ ਫਿਲਮ,
ਮੈਂ ਤਾਂ ਆਪ ਕਹਿੰਦਾ, ਮੈਂ ਤਾਂ ਆਪ ਫਿਲਮ 'ਚ ਸਾਰੀ ਸਾਰੀ ਫਿਲਮ 'ਚ ਇਹਦੇ ਤੇ ਬੈਠਾ, ਸੋ ਮੇਰੇ ਕੋਲ ਤਾਂ ਬਹੁਤ ਬੜਾ ਐਕਸਪੀਰੀਅੰਸ ਹੈ ਜੀ ਇਹਦਾ। ਖੈਰ ਮੈਂ ਤਾਂ ਐਕਟਿੰਗ ਕੀਤੀ ਹੈ, ਪਰ ਤੁਸੀਂ ਤਾਂ ਲਾਈਫ ਦੇ ਵਿੱਚ ਉਹ ਹੰਢਾ ਰਹੇ ਹੋ। ਸੋ ਗੱਲ ਇਹ ਫਿਲਮ ਇਹ ਮੈਸੇਜ ਦਿੰਦੀ ਹੈ ਕਿ ਤੁਸੀਂ ਜਿਹੜੇ ਹਾਲਾਤਾਂ 'ਚੋਂ, ਉਹਨਾਂ ਹਾਲਾਤਾਂ 'ਚ ਖੁਸ਼ ਰਹਿਣਾ ਸਿੱਖੋ। ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੈ, ਉਹਦੇ ਕਰਕੇ ਦੁਖੀ ਕਿਉਂ ਹੋਣਾ ਆਪਾਂ ਨੇ? ਜਿਹੜੀ ਹੈ ਉਹਦਾ ਆਨੰਦ ਮਾਣੀਏ। ਸੋ ਇਹ ਚੰਗੀ ਗੱਲ ਹੈ।
ਇਹ ਰੀਅਲ ਤੇ ਰੀਅਲ ਲਾਈਫ ਇਕੱਠੀਆਂ ਹੋ ਗਈਆਂ ਜੀ ਅੱਜ।
ਇਕੱਠੀਆਂ ਹੋ ਗਈਆਂ। ਇਹ ਮੈਂ ਕਹਿੰਦਾ ਜ਼ਿੰਦਗੀ ਜਿੰਦਾਬਾਦ, ਇਹ ਨਾਰਾ ਇੱਥੇ।
ਕੀ ਬਾਤ ਹੈ।
Thank you very much.